Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਮਨਦੀਪ ਸਿੰਘ ਮਾਨਾ ਸਾਹਿਬ ਆ, ਇੱਕ ਹੋਰ ਘਰ ਚਲੇ ਗਏ ਨੇ। ਅੱਛਾ ਯਾਰ, ਮੈਨੂੰ ਨਾ ਪਰਸਨਲੀ ਨਾ ਅ, ਇਹਨਾਂ ਦਾ ਅ, ਕੰਮ ਬਹੁਤ ਵਧੀਆ ਲੱਗਣ ਦਿਆ।
ਬਿਲਕੁਲ, ਇਹ ਕਹਿ ਕੇ ਇੱਕ ਹਰ ਚੀਜ਼ ਹਾਈਲਾਈਟ ਕਰਕੇ ਲਿਖ ਕੇ ਉੱਥੇ ਜੋ ਚੀਜ਼ ਦੀ ਜ਼ਰੂਰਤ ਹੈ ਉਹ ਨੋਟ ਕਰਦੇ ਨੇ।
ਠੀਕ ਹੈ। ਹਾਂ
ਹਰ ਚੀਜ਼ ਨੂੰ ਨੋਟ ਕਰਕੇ ਫਿਰ ਉਹ ਅਗਲੇ ਬੰਦੇ ਦੇ ਘਰ ਜਾਂਦੇ ਨੇ ਤੇ ਜਿਹੜੀ ਉਹਨਾਂ ਦੀ ਮਦਦ ਕਰਨੀ ਹੁੰਦੀ ਹੈ ਬੇਸਿਕਲੀ ਉਹ ਉਹਨਾਂ ਨੂੰ ਦੱਸਦੇ ਨੇ ਤਾਂ ਕਿ ਅਗਲੇ ਬੰਦੇ ਦਾ ਜ਼ਿਹਨ ਕਲੀਅਰ ਹੋ ਜਾਵੇ।
ਹਾਂ ਹਾਂ ਮੈਂ ਬਿਲਕੁਲ ਇਹ ਵੱਡੀ ਗੱਲ ਹੈ।
ਤੇ ਬਹੁਤ ਚੰਗਾ ਕੰਮ ਕਰਦੇ ਪਏ ਨੇ।
ਬਿਲਕੁਲ, ਇਹ ਵੱਡੀ ਗੱਲ ਕਿ ਮੈਂ ਮੈਂ ਤੇਰਾ ਆਹ ਵਾਲਾ ਕੰਮ ਦਾ ਭਾਰਾ ਚੱਕਦਾ ਵਾਂ, ਠੀਕ ਹੈ, ਤਾਂ ਕਿ ਪਰਲੇ ਨੂੰ ਪਤਾ ਚੱਲਦਾ ਯਾਰ ਮੇਰਾ ਆਹ ਕੰਮ ਦਾ ਭਾਰਾ ਇਹਨੇ ਚੱਕਿਆ, ਬਾਕੀ ਕੰਮ ਦਾ ਮੈਂ ਚਲੋ ਔਖਾ ਹੋਵਾਂ ਸੌਖਾ ਹੋਵਾਂ ਕਰਾ ਲਵਾਂਗਾ।
ਹਾਂ, ਤਾਂ ਕਿ ਉਹ ਬੰਦਾ
ਠੀਕ ਹੈ। ਹੋਰ ਗੱਲਾਂ ਇਹਨਾਂ ਦੀਆਂ ਕੁਝ ਵਿੱਚੋਂ ਤੱਤੀਆਂ ਵੀ ਹੁੰਦੀਆਂ ਨੇ, ਪਰ ਤੱਤ- ਬੰਦਾ ਸੱਚਾ ਬੰਦਾ ਹੀ ਤੱਤੀਆਂ ਗੱਲਾਂ ਕਰਦਾ।
ਬਿਲਕੁਲ। ਬਿਲਕੁਲ।
ਠੀਕ ਹੈ, ਕਿਉਂ ਉਹਨਾਂ ਨੂੰ ਪਤਾ। ਅੱਛਾ, ਇਹ ਉਹ ਵਾਹਿਦ ਸ਼ਖਸ ਸੀਗਾ, ਠੀਕ ਹੈ, ਕਿ ਜਿਹਨੇ ਕਿਹਾ ਸੀਗਾ ਕਿ ਭਾਈਜਾਨ ਸਾਨੂੰ ਪੈਸੇ ਨਹੀਂ ਚਾਹੀਦੇ, ਜਿਹਨੇ ਸੇਵਾ ਕਰਨੀ ਹੈ ਸਮਾਨ ਲੈ ਕੇ ਇੱਥੇ ਆਈ।
ਇੱਥੇ ਆ ਜਾਓ।
ਠੀਕ ਹੈ, ਕਹਿਣ ਨੂੰ ਤੇ ਇਹ ਵੀ ਕਹਿ ਸਕਦੇ ਨਾ ਕਿ ਮੈਂ ਅਕਾਊਂਟ ਨੰਬਰ ਦੇਣਾ ਵਾ ਭਾਈ, ਜਿਹਨੇ ਜਿਹਨੇ ਪਾਣੇ ਨੇ ਪਾਈਓ ਪਾਈਓ। ਨਹੀਂ, ਉਹਨੇ ਕਿਹਾ ਆਪਣੇ ਹੱਥੀਂ ਸੇਵਾ ਕਰੋ।
ਬਿਲਕੁਲ।
ਠੀਕ ਹੈ, ਤੇ ਚਲੋ ਆਪਾਂ ਪਹਿਲੇ ਇਹਨਾਂ ਦੀ ਵੀਡੀਓ ਵੇਖ ਲਈਏ, ਫਿਰ ਇੱਥੇ ਗੱਲਬਾਤ ਕਰਦੇ ਹਾਂ।
ਰੋਣੀ ਕਿਉਂ ਆ? ਫਿਰ ਲੈਂਟਰ ਪਾਉਣਾ ਸੀ, ਉਹ ਕਿਹਾ ਮੈਨੂੰ। ਕਿੰਨੇ ਦੀ ਵੇਚੀ ਸੀ ਕਿੱਲਾ?
ਉਦੋਂ ਵੀਰ ਜੀ ਸਾਡੀ ਇੱਕੀ ਲੱਖ ਦੀ ਵਿਕੀ।
ਇੱਕੀ ਲੱਖ ਦੀ। ਤੋਂ ਇੱਕੀ ਲੱਖ ਕਿੱਥੇ ਗਿਆ?
ਉਹ ਵੀਰ ਜੀ ਸਾਡੇ ਕੋਲ ਕਿਸੇ ਨੇ ਲੈ ਲਏ ਸੀ, ਉਹਨਾਂ ਸਾਡੇ ਪੈਸੇ ਮਾਰ ਲਏ, ਦਿੱਤੇ ਨਹੀਂ ਵਾਪਸ।
ਜੇ ਰੋਣਾ ਰੋਣੀ ਕਿਉਂ? ਮੈਂ ਕਹਿ ਦੇਣਾ ਕਿਸੇ ਨਾ ਕਿਸੇ ਨੂੰ, ਸਵੇਰੇ ਹੀ ਆ ਜਾਣਾ ਕਿਸੇ ਨੇ। ਸਾਡਾ ਕੋਈ ਲੰਬਾ ਚੌੜਾ ਕੰਮ ਨਹੀਂ ਹੁੰਦਾ।
ਇਹੋ ਰੀਝ ਆਉਂਦੀ ਮੇਰੀ ਛੱਤ ਪੈ ਜੇ, ਛੱਤ ਪੈ ਜੇ। ਚਲੋ ਇਹ
ਉਹ ਰੀਝ ਤੇਰੀ ਕਰ ਦਿੰਨਾ ਪੂਰੀ ਜੀ।
ਮੈਨੂੰ ਇਹ ਹੁੰਦਾ ਕਿ ਮੇਰੇ ਬੱਚੇ ਤੰਦਰੁਸਤ।
ਉਹ ਕਰ ਦਿੰਨਾ ਕਾਕਾ, ਦੱਸ। ਛੱਤ ਚਾਹੀਦੀ ਤੈਨੂੰ?
ਹਾਂਜੀ, ਛੱਤ ਹੀ ਚਾਹੀਦੀ ਹੈ।
ਸੌਦਾ ਦੋ ਤਿੰਨ ਮਹੀਨੇ ਦਾ ਦੇ ਦੇਣਾ ਮੈਂ, ਮਿਸਤਰੀ ਵੀ ਤੇ ਲਾਉਣਾ ਹੀ ਮੁੜ ਕੇ।
ਸੌਦਾ ਮੈਂ ਚਲੋ ਦੇ ਦਿਓ। ਚਲੋ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ।
ਪੈਲੀ ਵੀ ਬੀਜ ਦਾਂਗੇ ਤੇਰੀ, ਉਹ ਵੀ ਖਰਚਾ ਤੈਨੂੰ ਦੇ ਦਾਂਗੇ।
ਚਲੋ ਠੀਕ ਹੈ ਵੀਰ ਜੀ।
ਕਿੱਲਾ ਇੱਕੋ ਹੀ ਆ?
ਠੀਕ ਹੈ ਵੀਰ ਜੀ। ਹਾਂਜੀ, ਇੱਕੋ ਕਿੱਲਾ ਵੀਰ ਜੀ। ਹਾਂਜੀ।
ਮੈਂ ਇੱਕੋ ਗੱਲ ਕਰਦਾ ਵੀ ਆ ਮਹਾਰਾਜ ਦਾ ਤੂੰ ਅੰਮ੍ਰਿਤ ਛਕਿਆ ਸੀ, ਵੈਸੇ ਹੀ ਨਹੀਂ ਮੰਨਦੇ ਕਿਸੇ ਨੂੰ, ਫਿਰ ਪੁੱਛਣਾ ਸਾਡਾ ਬਣਦਾ ਹੀ ਨਹੀਂਗਾ।
ਹਾਂ, ਝੂਠ ਝੂਠ ਨਹੀਂ ਮੈਂ ਬੋਲਣਾ। ਹਾਂ।
ਕਿੱਲੇ ਨਾਲ ਕਿੱਲਾ ਬਣਾਵੇਂਗਾ ਹੁਣ?
ਨਹੀਂ, ਬਣਾਵਾਂਗੇ।
ਹੈਂ?
ਬਣਾਉਣਾ, ਹਾਂਜੀ।
ਕਰੇਗਾ ਮਿਹਨਤ?
ਹਾਂਜੀ, ਉਦੋਂ ਵੀ ਨਹੀਂ ਸੀ ਵੇਚਣ ਦੇਣੀ ਜੇ ਮੈਂ ਸਿਆਣਾ ਹੁੰਦਾ।
ਹਾਂ।
ਯਾਨੀ ਕਿ ਉਦੋਂ ਪਤਾ ਨਹੀਂ ਸੀ ਨਾ।
ਕਿੰਨੀ ਉਮਰ ਸੀ ਉਦੋਂ ਤੇਰੀ?
ਉਦੋਂ ਤਾਂ ਲਾ ਲਓ ਵੀ ਬਾਰਾਂ ਤੇਰਾਂ ਸਾਲ।
ਮਾਤਾ, ਘਰ ਦਾ ਸਮਾਨ ਕਿੱਥੇ ਤੁਹਾਡਾ?
ਸਮਾਨ ਇਹੋ ਹੀ ਆ ਸਾਡੇ।
ਚੱਲ ਮਹਾਰਾਜ ਤੇਰਾ ਇਹ ਵੀ ਪੂਰਾ ਕਰੇ ਸ਼ੌਂਕ, ਤੈਨੂੰ ਦਵੇ।
ਮਨਜੀਤ ਦਾ ਫੋਨ ਆਉਣ ਡਿਆ।
ਫਿਰ ਰੋਣੋਂ ਹਟ ਜਾਏਗੀ?
ਹਾਂ ਹਾਂ, ਛੱਤ ਪੈ ਗਈ ਫਿਰ ਨਹੀਂ ਮੈਨੂੰ ਕੋਈ ਰੋਣ।
ਸਮਾਨ ਸਮੂਨ ਜਾਂ ਕੇ ਪੈਸੇ ਦੇ ਗਿਆ, ਫਿਰ ਹਟ ਜਾਏਗੀ ਰੋਣੋਂ?
ਫੇਰ ਤੇ ਵੀਰ ਜੀ ਮੈਂ ਲੱਖ ਲੱਖ ਸ਼ੁਕਰ ਕਰੂੰਗੀ ਵੀ ਮੇਰੀ ਛੱਤ ਪੈ।
ਬਾ ਫਿਰ ਤੂੰ ਕੱਲ ਮਹਾਰਾਜ ਦਾ ਲੱਖ ਲੱਖ ਸ਼ੁਕਰ ਹੀ ਕਰੀ, ਆਵਾਂਗੇ ਕੱਲ ਤੋਂ।
ਠੀਕ ਹੈ, ਠੀਕ ਆ।
ਦੋਸਤੋ, ਮੈਂ ਇੱਥੇ ਖੜਾ ਗੱਗੋਮਾਲ ਪਿੰਡ ਦਾ ਇੱਕ ਡੇਰਾ ਹੈ, ਬਾਵੇ ਕਿਹੜੇ ਪੈਂਦਾ ਜੀ ਗੁਰਦੁਆਰਾ? ਉਸ ਡੇਰੇ ਦੇ ਉੱਤੇ ਬੱਚੇ ਕੋਲ, ਇਹ ਮੇਰੀਆਂ ਭੈਣਾਂ ਵਰਗੀ ਹੈ, ਸਾਡੇ ਕੋਲ ਅਪਰੋਚ ਕਰਕੇ ਆਏ ਸੀਗੇ, ਕਿਸੇ ਨੇ ਇਹਨਾਂ ਨੂੰ ਦੱਸਿਆ ਸੀਗਾ।
ਔਰ ਮੈਂ ਅੱਗੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਕਿ ਮਿਲ ਜੁਲ ਕੇ ਜੇ ਕਿਸੇ ਦੇ ਹਾਲਾਤ ਬਦਲ ਸਕਦੇ ਆ, ਕਿਸੇ ਦੀ ਜ਼ਿੰਦਗੀ ਦੇ ਸੁਪਨੇ ਪੂਰੇ ਹੋ ਸਕਦੇ ਆ, ਤੇ ਸਾਨੂੰ ਇੱਕ ਦੂਜੇ ਨਾਲ ਮਿਲ ਕੇ ਜ਼ਰੂਰ ਜਿਹੜਾ ਉਹ ਸਾਥ ਦੇਣਾ ਚਾਹੀਦਾ। ਥੋੜਾ ਜਿਹਾ ਮੈਂ ਇਹਨਾਂ ਦਾ ਜੋ ਮਤਲਬ ਹੱਡ ਬੀਤੀ ਆ ਜ਼ਿੰਦਗੀ ਦੀ, ਉਹ ਤੁਹਾਡੇ ਸਾਹਮਣੇ ਰੱਖਣ ਲੱਗਾ ਕਿ ਮਾਤਾ ਦਾ ਨਾਂ ਜਿਹੜੀ ਭੈਣ ਆ ਸਾਡੀ ਸਰਜੀਤ ਕੌਰ ਆ, ਬੇਟਾ ਇਹਦਾ ਕਰਨਵੀਰ ਖੜਾ ਔਰ ਇੱਕ ਇਹਦੀ ਭੈਣ ਹੈ, ਉਹ ਪਲੱਸ ਟੂ ਪਾਸ ਹੈ, ਬੁਟੀਕ ਦਾ ਕੰਮ ਕਰਦੀ। ਤੇ ਮੈਂ ਪੁੱਛਿਆ ਵੀ ਬੁਟੀਕ ਵਾਲਿਆਂ ਕੋਲ ਤਾਂ ਪੈਸੇ ਬੜੇ ਹੁੰਦੇ ਆ ਤੇ ਕਿੰਨੇ ਕੁ ਪੈਸੇ ਬਣ ਜਾਂਦੇ ਆ, ਤੇ ਕਹਿੰਦਾ ਪੱਚੀ ਸੌ ਤੋਂ ਤਿੰਨ ਹਜ਼ਾਰ ਰੁਪਈਆ ਮਹੀਨਾ ਜਿਹੜਾ ਬਣਦਾ ਵਾ ਤੇ ਉਹਦੇ ਨਾਲ ਹੀ ਗੁਜ਼ਾਰਾ ਜਿਹੜਾ ਚੱਲਦਾ ਵਾ। ਔਰ ਦੋ ਕਿੱਲੇ ਮਾਤਾ ਦੀ ਪੈਲੀ ਸੀਗੀ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹਦੇ ਫਾਦਰ ਦੀ ਡੈਥ ਹੋ ਜਾਂਦੀ ਆ ਔਰ ਲੈਣੇ ਦੇਣੇ ਦੇ ਵਿੱਚ ਇੱਕ ਕਿੱਲਾ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੂੰ ਵੇਚਣਾ ਪੈਂਦਾ ਇੱਕੀ ਲੱਖ ਦਾ। ਔਰ ਇੱਕੀ ਲੱਖ ਦੇ ਵਿੱਚ ਵੀ ਕੋਈ ਲਿਹਾਜ਼ ਨਹੀਂ ਕਰਦਾ, ਪਿਓ ਮਰੇ ਤੋਂ ਬਾਅਦ ਵੀ ਠੱਗੀ ਮਾਰ ਲਈ ਜਾਂਦੀ ਆ ਵੀ ਇਹਨਾਂ ਨੂੰ ਲਾਲਚ ਦੇ ਦਿੱਤਾ ਜਾਂਦਾ ਵੀ ਤੁਹਾਡੇ ਨਾਲ ਇੱਕ ਸਾਂਝੀ ਗੱਡੀ ਲੈ ਲੈਂਦੇ ਆ, ਉਹ ਚਲਾਇਆ ਕਰਾਂਗੇ ਤੇ ਕਮਾਈ ਆ ਜਾਇਆ ਕਰੂਗੀ। ਗੱਡੀ ਉਹ ਆਪਣੇ ਨਾਂ ਤੇ ਲੈ ਲੈਂਦੇ ਆ ਜੀ, ਗੱਡੀ ਆਪਣੇ ਨਾਂ ਤੇ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਆ ਮਤਲਬ ਇਹਨਾਂ ਦਾ ਕਦੀ ਫੋਨ ਹੀ ਨਹੀਂ ਚੁੱਕਿਆ ਤੇ ਪੈਸੇ ਸਾਰੇ ਖਰਾਬ ਹੋ ਗਏ ਤੇ ਜ਼ਿੰਦਗੀ ਜਿਹੜੀ ਇਸ ਤਰ੍ਹਾਂ ਹੀ ਚੱਲਣ ਡਈ ਸੀ। ਇੱਕ ਕਿੱਲਾ ਇਹਨੇ ਪੈਲੀ ਬੀਜੀ ਸੀ, ਜੋ ਅਸੀਂ ਅਸੂਲ ਬਣਾਇਆ ਵੀ ਜਿਹਦੀ ਕਿਸੇ ਦੀ ਵੀ ਮਤਲਬ ਪੈਲੀ ਘੱਟ ਆ ਉਹਦੀ ਮਤਲਬ ਬੀਜਣ ਦਾ ਬੰਦੋਬਸਤ ਵੀ ਕਰਾਂਗੇ। ਔਰ ਮਾਤਾ ਜੀ ਮੇਰੇ ਕੋਲ ਆਏ ਤੇ ਅੱਜ ਅਸੀਂ ਇਹਨਾਂ ਦੇ ਘਰ ਆਏ, ਕਹਿੰਦੇ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਜਿਹੜਾ ਵਾ ਉਹ ਲੈਂਟਰ ਪਾਉਣਾ ਵਾ। ਔਰ ਹਾਲਾਤ ਇੱਥੇ ਹੀ ਮਤਲਬ ਬੱਸ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੇ ਵਿੱਚ ਡੰਗਰ ਵੀ ਚੋਰੀ ਹੋ ਗਏ ਜੀ ਤੁਹਾਡੇ, ਦੋ ਹਜ਼ਾਰ ਚੌਦਾਂ ਦੇ ਵਿੱਚ ਡੰਗਰ ਵੀ ਚੋਰੀ ਹੋ ਜਾਂਦੇ ਇਹਨਾਂ ਦੇ ਔਰ ਕੁਦਰਤ ਦੀ ਮਾਰ ਜਿਹੜੀ ਉਹ ਵੱਜਦੀ ਰਹੀ ਆ, ਮਤਲਬ ਇਹੋ ਜਿਹੀ ਬਦਕਿਸਮਤੀ ਆ।
ਹਾਂਜੀ ਵੀਰ ਜੀ।
ਪਰ ਮੈਂ ਇੱਕ ਗੱਲ ਦੀ ਖੁਸ਼ੀ ਆ ਮੈਨੂੰ, ਮਾਤਾ ਜੀ ਆਪ ਅੰਮ੍ਰਿਤਧਾਰੀ ਨੇ, ਬੇਟੇ ਤੋਂ ਮੈਨੂੰ ਇਹ ਖੁਸ਼ੀ ਮਿਲੀ ਆ ਵੀ ਆ ਕੇ ਮੈਂ ਵੇਖਿਆ ਕੋਈ ਨਸ਼ਾ ਨਹੀਂ ਕਰਦਾ। ਨਹੀਂ ਕਰਦਾ ਨਾ ਵੇਖੀ, ਸਾਨੂੰ ਕਿਤੇ ਝੂਠੇ ਨਾ ਪਾ ਦੀ ਭਰਾਵਾ,
ਨਾ ਨਾ, ਪੁੱਛ ਲਓ ਭਾਵੇਂ ਪਿੰਡ ਚੋਂ ਪੁੱਛ ਲਓ।
ਨਹੀਂ ਨਹੀਂ ਭਾਜੀ, ਨਹੀਂ।
ਕੋਈ ਨਸ਼ਾ ਨਹੀਂ ਕਰਦਾ, ਮਿਹਨਤ ਕਰਦਾ, ਇੱਕ ਕਿੱਲੇ ਨਾਲ ਹੀ ਜਿਹੜਾ ਗੁਜ਼ਾਰਾ ਕਰਦੇ ਆ। ਔਰ ਮਾਤਾ ਜੀ ਦਾ ਇੱਕੋ ਹੀ ਮੈਂ ਫਿਰ ਪੁੱਛਿਆ ਵੀ ਹੋਰ ਕੀ ਚਾਹੀਦਾ ਵਾ, ਰਾਸ਼ਨ ਇਹਨਾਂ ਨੂੰ ਦੋ ਤਿੰਨ ਮਹੀਨੇ ਦਾ। ਕੱਲ ਅਸੀਂ ਜੇ ਸਾਡੇ ਨਾਲ ਕਿਸੇ ਨੇ ਸੇਵਾ ਲੈਣੀ ਹੈ ਇਸ ਘਰ ਦੀ ਤੇ ਉਹ ਆਉਣਗੇ, ਰਾਸ਼ਨ ਦੋ ਤਿੰਨ ਮਹੀਨੇ ਦਾ ਲਈ ਆਵਾਂਗੇ। ਉਹਦੇ ਨਾਲ ਕਿੰਨੇ ਡੰਗਰ ਆ ਤੇਰੇ ਕੋਲ?
ਤਿੰਨ ਡੰਗਰ ਜੀ।
ਤਿੰਨ ਡੰਗਰ ਆ, ਉਹਦੇ ਵਿੱਚ ਇਹਨਾਂ ਦੀ ਫੀਡ ਚੌਕਰ ਜਿਹੜੀ ਬਣਦੀ ਆ ਉਹ ਲੈ ਆਵਾਂਗੇ, ਕਿਉਂਕਿ ਸੁਰਖਰੂ ਹੋ ਕੇ ਆਪਦੇ ਕੰਮ ਘਰ ਦਾ ਜਿਹੜਾ ਉਹ ਕੰਮ ਸ਼ੁਰੂ ਕਰਾਇਓ। ਅਸੀਂ ਸਾਡੇ ਨਾਲ ਕੋਈ ਨਾ ਕੋਈ ਜਿਹੜਾ ਕਰਨ ਵਾਲਾ ਹੋਊਗਾ, ਜਿਹੜਾ ਦੇਣ ਵਾਲਾ ਉਹ ਕੱਲ ਕੋਸ਼ਿਸ਼ ਕਰਾਂਗੇ ਵੀ ਕੱਲ ਹੀ ਸਾਡੇ ਨਾਲ ਆਵੇ। ਔਰ ਹਾਲਾਤ ਮੈਂ ਫਿਰ ਦੱਸਦਾ ਵੀ ਅਸੀਂ ਪਿੰਡ ਪਿੰਡ ਜਾ ਕੇ ਜਿੱਥੇ ਪਤਾ ਕਰ ਰਹੇ ਹਾਂ, ਕੋਈ ਸਾਨੂੰ ਅਪਰੋਚ ਕਰ ਲੈਂਦਾ ਉਹਦੇ ਕੋਲ ਚੱਲ ਜਾਂਦੇ ਹਾਂ, ਫਿਰ ਵੀ ਇੱਕ ਦੂਜੇ ਦਾ ਸਾਥ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਲੈਂਟਰ ਤੋਂ ਬਾਅਦ ਮਾਤਾ ਕੁਝ ਹੋਰ ਚਾਹੀਦਾ?
ਨਹੀਂ ਵੀਰ ਜੀ।
ਰਾਸ਼ਨ ਵੀ ਆ ਜਾਊਗਾ, ਫੀਡ ਚੋਕਰ ਵੀ ਆ ਜਾਊਗੀ, ਹੋਰ ਕੁਛ?
ਚਲੋ ਠੀਕ ਹੈ। ਕੁਛ ਨਹੀਂ ਵੀਰ ਜੀ।
ਫੇਰ ਹੱਸ ਪਏਗੀ, ਰੋਣੋਂ ਹਟ ਜਾਏਗੀ?
ਠੀਕ ਹੈ ਵੀਰ ਜੀ, ਜਿੱਦਾਂ ਤੁਸੀਂ ਕਹੋ।
ਨਹੀਂ ਕੱਲ ਤੋਂ ਬਾਅਦ ਰੋਣੋਂ ਹਟ ਜਾਏਗੀ?
ਹਾਂਜੀ, ਹਟ ਜੂਗੀ ਵੀਰ ਜੀ, ਹਟ ਜੂਗੀ।
ਹੈਂ, ਅਜੇ ਤੇ ਪਤਾ ਨਹੀਂ ਅਸੀਂ ਝੂਠ ਹੀ ਨਾ ਬੋਲ ਜਾਈਏ, ਤੈਨੂੰ ਲੱਗੂਗਾ ਵੀ ਕੱਲ ਤੋਂ ਬਾਅਦ ਰੋਣੋਂ ਹਟ ਜਾਏਗੀ।
ਨਹੀਂ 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 ਨਹੀਂ, ਹਟ ਜੂਗੀ ਵੀਰ ਜੀ, ਹਟ ਜੂਗੀ, ਹਟ ਜੂਗੀ।
ਹੈਂ, ਤੂੰ ਆਪਦੀ ਮਾਂ ਦੀ ਸੇਵਾ ਕਰੇਗਾ ਭਰਾਵਾ?
ਹਾਂਜੀ ਵੀਰ ਜੀ।
ਹੈਂ, ਲੈਂਟਰ ਪਾ ਲੇਗਾ ਚਾਅ ਨਾਲ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਮੈਂ ਦੱਸਣਾ ਚਾਹੁੰਦਾ ਵੀ ਦੇਣ ਵਾਲਿਆਂ ਦੀ ਕਮੀ ਨਹੀਂ ਗੀ। ਮੇਰਾ ਦੋਸਤ ਹੈ ਅਮਨ ਆ, ਇਹਦੇ ਨਾਲ ਮੇਰਾ ਖਿਆਲ ਹੈ ਵੀ ਤਿੰਨਾਂ ਚੌਂ ਦਿਨਾਂ ਤੋਂ ਤੇਰੇ ਪਿੱਛੇ ਪਏ ਨੇ ਵੀ ਭਾਈ ਸਾਡੀ ਸੇਵਾ ਕਿਤੇ ਲੋੜਵੰਦ ਨੂੰ ਦਵਾਓ ਜਾਂ ਤੁਸੀਂ ਲੈ ਕੇ ਰੱਖ ਲਓ, ਤੇ ਅਸੀਂ ਉਹਨਾਂ ਨੂੰ ਮਨਾ ਕਰਤਾ ਸੀ ਤੁਹਾਡੇ ਹੱਥੀਂ ਦਵਾਵਾਂਗੇ। ਉਹ ਬੇਟਾ ਉਹਨਾਂ ਦਾ ਬਾਹਰ ਆ, ਕੱਲ੍ਹ ਉਹਦੇ ਪਿਤਾ ਜੀ ਆਉਣਗੇ, ਉਹ ਜੋ ਮਤਲਬ ਸਾਨੂੰ ਕਿਸੇ ਨੇ ਕੋਸ਼ਿਸ਼ ਕੀਤੀ ਅਸੀਂ ਉਹਨਾਂ ਨੂੰ ਲੈ ਆਵਾਂਗੇ ਇੱਥੇ। ਜਿਸ ਤਰ੍ਹਾਂ ਵੀ ਉਹ ਤੁਹਾਡੇ ਘਰ ਦਾ ਲੈਂਟਰ ਜਿਹੜਾ ਉਹ ਪਾਉਣਾ ਚਾਹਣਗੇ।
ਉਹਨੂੰ ਜਿਹੜਾ ਅਸੀਂ ਮਤਲਬ ਚਾਹੇ ਉਹ ਸਮਾਨ ਲੈ ਕੇ ਆਉਣ, ਚਾਹੇ ਲੈਂਟਰ ਪਾ ਦੇਣ, ਚਾਹੇ ਤੁਹਾਨੂੰ ਪੈਸੇ ਦੇ ਦੇਣ। ਪੈਸੇ ਤੋਂ ਮੈਂ ਵੀ ਮਤਲਬ ਕਰਦਾ ਵੀ ਅਸੀਂ ਤੁਹਾਨੂੰ ਫੜਾ ਜਾਈਏ, ਮੁੜ ਕੇ ਲੈਣੇ ਦੇਣੇ ਦੇ ਵਿੱਚ ਕੋਈ ਲੈ ਹੀ ਨਾ ਜਾਵੇ। ਤੁਹਾਡਾ ਸੁਪਨਾ ਤੇ ਪੂਰਾ ਹੋਣਾ ਚਾਹੀਦਾ ਵਾ। ਸੋ ਕੋਸ਼ਿਸ਼ ਹੈ ਮਾਤਾ ਜੀ, ਜੇ ਤੁਸੀਂ ਸਾਡੇ ਜਿੰਮੇ ਜਿਹੜਾ ਲੈਂਟਰ ਲਾਇਆ ਵਾ, ਇਹਨੂੰ ਲੈਂਟਰ ਨੂੰ ਅਸੀਂ ਜਿਹੜਾ ਮਤਲਬ ਪਾਉਣ ਦੀ ਕੱਲ ਕੋਸ਼ਿਸ਼ ਕਰਾਂਗੇ, ਤੁਹਾਡਾ ਜਿਹੜਾ ਸੁਪਨਾ ਪੂਰਾ ਹੋਵੇ। ਕੱਲ ਤੋਂ ਹੀ ਤੁਹਾਡਾ ਕੰਮ ਜਾਂ ਤੁਹਾਡਾ ਬੰਦੋਬਸਤ ਜਿਹੜਾ ਉਹ ਲੈਂਟਰ ਦਾ ਕਰ ਦਿੱਤਾ ਜਾਊਗਾ। ਔਰ ਪੈਲੀ ਆ ਜਿਹੜੀ ਇਹਦੀ ਇੱਕ ਕਿੱਲਾ, ਉਹ ਜਿਹੜੀ ਉਹ ਬਿਜਾਈ ਦਾ ਵੀ ਜਿਹੜਾ ਬੰਦੋਬਸਤ ਹੈ ਉਹ ਕਰ ਦਿੱਤਾ ਜਾਊ, ਜਿਹੜਾ ਅਸੀਂ ਇੱਕ ਪ੍ਰੋਸੈਸ ਚਲਾਇਆ ਵਾ। ਔਰ ਹੋਰ ਜਿਹੜਾ ਤੁਹਾਨੂੰ ਕੋਈ ਮਤਲਬ ਜੇ ਕੋਈ ਹੋਰ ਵੀ ਚੀਜ਼ ਚਾਹੀਦੀ ਹੋਈ ਜਾਂ ਸਾਨੂੰ ਮਤਲਬ ਜ਼ਰੂਰੀ, ਠੀਕ ਹੈ ਨਾ, ਜਿਹਦੇ ਨਾਲ ਵੀ ਕਿਸੇ ਦਾ ਸਰ ਵੀ ਜਾਵੇ ਤੇ ਮਤਲਬ ਤੁਹਾਡਾ ਮਸਲਾ ਵੀ ਹੱਲ ਹੋ ਜਾਵੇ, ਤੁਹਾਡਾ ਜਿਹੜਾ ਵੀ ਸਾਥ ਜਿਹੜਾ ਲੈਂਟਰ ਦਾ ਉਹ ਪੂਰਾ ਦਿੱਤਾ ਜਾਊਗਾ, ਤੁਹਾਡੇ ਘਰ ਦਾ ਜਿਹੜਾ ਬੰਦੋਬਸਤ ਕਰ ਦਿੱਤਾ ਜਾਊਗਾ।
ਠੀਕ ਹੈ।
ਵੀ ਇਹ ਚੋਂਦੇ ਰਹੇ ਆ ਪਾਣੀ ਦੇ ਵਿੱਚ ਸਾਰੇ?
ਹਾਂਜੀ, ਚੋਂਦੇ ਰਹੇ ਵੀਰ ਜੀ।
ਕੋਈ ਨਹੀਂ, ਫਿਰ ਪਾ ਦਿਆਂਗੇ ਲੈਂਟਰ ਮਾਤਾ।
ਠੀਕ ਹੈ ਵੀਰ ਜੀ। ਕੋਈ ਪਿੱਛੇ ਡੇਰਾ ਸੀ, ਇੱਕ ਵੀਰ ਗਿਆ ਸੀ, ਉਹਨਾਂ ਦੇ ਵੀ ਛੱਤ ਵਾਸਤੇ ਗਏ ਸੀ।
ਜਿਨ੍ਹਾਂ ਦੇ ਘਰ ਹੀ ਕਰਕੇ ਗਏ ਆ, ਉਹ ਜਿਹੜਾ ਸਪਰੇਅ ਕਰਦਾ ਵਾ?
ਹਾਂਜੀ, ਉਹਨਾਂ ਨੇ, ਹਾਂਜੀ,
ਹਾਂਜੀ ਹਾਂਜੀ।
ਫੇਰ
ਉਹ ਵੀਰ ਸਾਡੇ ਘਰੇ ਹੀ ਆਉਂਦਾ ਜਾਂਦਾ, ਆਪਾਂ ਵੀ ਉਹਦੇ ਨਾਲ ਕਿਤੇ ਕੋਈ ਕੰਮ ਕੁੰਮ ਹੋਵੇ ਚੱਲ ਜਾਈਦਾ ਕਰਨ, ਆਖੀਦਾ ਵੀ ਜਿਸ ਤਰ੍ਹਾਂ ਕੋਈ ਦੱਸ ਦੇ।
ਉਹਦੇ ਨਾਲ ਕੰਮ ਕਰਨ ਜਾਂਦਾ ਬੇਟਾ ਤੁਹਾਡਾ ਜਾਂਦਾ ਕਿ?
ਕਿਸੇ ਵੇਲੇ ਬੇਟਾ ਚੱਲ ਜਾਂਦਾ ਵਾ ਵੀ ਉਹ ਜਿਸ ਤਰ੍ਹਾਂ ਉਹਨੇ ਟੈਂਕੀਆਂ ਇਹਨੂੰ ਚੁਕਾਤੀਆਂ, ਇਹਨੇ ਉਹਨੂੰ ਚੁਕਾਤੀਆਂ, ਵੀ ਚੱਲ ਵੰਡ ਵਰਤ ਕੇ ਸਾਡਾ ਕੰਮ ਹੋ ਜੇ, ਵੀ ਕਿਸੇ ਵੇਲੇ ਮਿਹਨਤ ਕਰ
ਅੱਛਾ,
ਜਿਸ ਤਰ੍ਹਾਂ ਇੱਥੇ ਸਪਰੇਅ ਸਪਰੂ ਕਰਨ ਆਉਂਦੇ ਰਹੇ ਨਾ ਸਾਡੇ ਵੀ,
ਲੈਂਦਾ, ਫਿਰ ਤਾਂ ਕਰਕੇ
ਹਾਂ,
ਤੇ ਫਿਰ ਜਿਸ ਤਰ੍ਹਾਂ ਉਹਨਾਂ ਨੂੰ ਨਾਲ ਤੁਹਾਨੂੰ ਪਤਾ ਕੰਮ ਚਲਾਉਣਾ ਪੈਣਾ।
ਵੰਡ ਵਰਤ ਕੇ ਅੱਛਾ ਤਾਂ ਕਰਕੇ ਤੇ ਉਹਨੇ ਸਾਨੂੰ ਦੱਸਿਆ ਕਿ ਉਹ ਵੀਰ ਕੋ ਪਹੁੰਚੋ, ਤੇ ਅਸੀਂ ਆਖਿਆ ਠੀਕ ਆ। ਉਹ ਆਂਦੇ ਮੈਨੂੰ ਵੀ ਕਿਸੇ ਨੇ ਦੱਸ ਪਾਈ ਸੀ, ਤੇ ਮੈਂ ਕਿਹਾ ਚਲੋ ਠੀਕ ਹੈ। ਇਹ ਮੈਨੂੰ ਕਹਿੰਦਾ ਮੰਮੀ ਤੁਸੀਂ ਕੋਸ਼ਿਸ਼ ਕਰੋ, ਮੈਂ ਕਿਹਾ ਚਲੋ ਠੀਕ ਹੈ, ਮੈਂ ਕਰ ਲੈਂਦੀ।
ਕੋਸ਼ਿਸ਼ ਫਿਰ ਹੋ ਗਈ ਕਾਮਯਾਬ?
ਹਾਂਜੀ, ਹੋ ਗਈ ਵੀਰ ਜੀ।
ਕੌਣ ਬੀਜਦਾ ਤੁਹਾਡੀ ਪੈਲੀ?
ਚਾਚੇ ਸਾਡੇ ਦਾ ਮੁੰਡਾ ਅਮਨ, ਸਾਡਾ ਚਾਚੇ ਦਾ ਮੁੰਡਾ, ਉਹਨੇ ਛੇ ਮਹੀਨੇ ਸਾਡਾ ਕੋਈ ਖਰਚਾ ਲੈਣਾ, ਜਦੋਂ ਝੋਨਾ ਪੱਕ ਜੇ ਉਹਨੇ ਪਹਿਲਾਂ ਖਰਚਾ ਪਾਣੀ ਸਾਰਾ ਲਾਉਣਾ ਵਾ।
ਹਾਂ,
ਉਹਨੇ ਸਾਨੂੰ ਨਹੀਂ ਪੁੱਛਣਾ ਵੀ ਤੁਸੀਂ ਕੀ ਲੈਣਾ ਕੀ ਨਹੀਂ। ਉਹਨੇ ਵਿਚਾਰੇ ਨੇ ਦਵਾਈਆਂ ਖਾਦਾਂ ਪਾਉਣੀਆਂ, ਉਹਨੇ ਹੀ ਸਾਰਾ ਕੰਮ ਕਰਾਉਣਾ ਵਾਹੀ ਦਾ ਵੀ। ਉਹਦਾ ਟਰੈਕਟਰ ਵੀ ਆਪਣਾ ਵਾ, ਆਪ ਹੀ ਉਹ ਤੇਲ ਤੇ ਸਾਡੀ ਪੈਲੀ ਵਾਹੁੰਦਾ, ਵਾਹੀ ਨਹੀਂ ਸਾਡੇ ਕੋਲ ਲੈਂਦਾ।
ਆਪੇ ਬੀਜਣੀ ਕਿ ਹੁਣ ਪੈਲੀ ਤੇਰੀ ਅਗਲੀ ਆ?
ਹਾਂਜੀ।
ਆਹ ਸਾਹਮਣੇ ਜੀ, ਹਾਂਜੀ, ਆਹ ਘਰ ਦੇ ਨਾਲ ਹੀ ਕਿੱਲਾ।
ਹੁਣ ਕਿੱਲਾ ਵੇਚੇਗਾ ਕਿ ਕਿੱਲੇ ਨਾਲ ਕਿੱਲਾ ਬਣਾਵੇਂਗਾ ਹੁਣ?
ਨਹੀਂ, ਬਣਾਵਾਂਗੇ, ਬਣਾਉਣਾ ਹਾਂਜੀ।
ਹੈਂ, ਕਰੇਗਾ ਮਿਹਨਤ?
ਹਾਂਜੀ, ਉਦੋਂ ਵੀ ਨਹੀਂ ਸੀ ਵੇਚਣ ਦੇਣੀ ਜੇ ਮੈਂ ਸਿਆਣਾ ਹੁੰਦਾ, ਯਾਨੀ ਕਿ ਉਦੋਂ ਪਤਾ ਨਹੀਂ ਸੀ ਨਾ।
ਹਾਂ, ਕਿੰਨੀ ਉਮਰ ਸੀ ਉਦੋਂ ਤੇਰੀ?
ਉਦੋਂ ਤਾਂ ਲਾ ਲਓ ਵੀ ਬਾਰਾਂ ਤੇਰਾਂ ਸਾਲ ਹੈ।
ਬਾਰਾਂ ਤੇਰਾਂ ਸਾਲ ਦਾ ਜਦੋਂ ਵੇਚਿਆ।
ਹਾਂਜੀ।
ਚੱਲ ਮਹਾਰਾਜ ਤੇਰਾ ਇਹ ਵੀ ਪੂਰਾ ਕਰੇ ਸ਼ੌਂਕ, ਤੈਨੂੰ ਦਵੇ।
ਮਨਜੀਤ ਦਾ ਫੋਨ।
ਤੇ ਮੈਨੂੰ ਉਦੋਂ ਨਹੀਂ ਪਤਾ, ਉਦੋਂ ਜਿਸ ਤਰ੍ਹਾਂ ਡੰਗਰ ਵੀ ਚੋਰੀ ਹੋਏ ਸੀ, ਉਦੋਂ ਇੱਧਰ ਹੁੰਦੇ ਸੀ ਘਰ ਸਾਡੇ, ਤੇ ਉੱਥੋਂ ਮੁੜ ਕੇ ਅਸੀਂ ਇੱਦਾਂ ਵਾਂਢੇ ਗਏ ਹਾਂ ਤੇ ਮੈਂ ਉਦੋਂ ਛੋਟਾ ਤੇ ਮੰਮੀ ਦੇ ਦਿਲ 'ਚ ਵੀ ਅੱਗੇ ਵੀ ਕਦੀ ਕਿਹੜੀ ਚੋਰੀ ਹੋਈ ਆ।
ਹਾਂ ਹਾਂ ਹਾਂ,
ਤੇ ਉਹ ਦਿਨੇ ਵੇਖਿਆ ਜਦੋਂ ਯਾਨੀ ਕਿ ਮੱਝ ਤੇ ਗਾਂ ਅੰਦਰ ਹੈ ਹੀ ਨਹੀਂ। ਤੇ ਫਿਰ ਜਦੋਂ ਇੱਦਾਂ ਕੰਪਲੇਨ ਕੀਤੀ ਤੇ ਉਹਨਾਂ ਕਿਤੇ ਪੈਸੇ ਪੂਸੇ ਚੜ੍ਹਾਤੇ ਸੀ, ਤੇ ਬਾਅਦ 'ਚ ਸਾਰੇ ਜਣੇ ਆਂਦੇ ਸੀ ਡੇਰਿਆਂ ਵਾਲੇ ਵੀ ਤੁਹਾਡਾ ਵੈਰ ਪਊਗਾ, ਨਿਆਣਾ ਨਿੱਕਾ ਆ ਜਿਸ ਤਰ੍ਹਾਂ।
ਅੱਛਾ, ਡਰਾਤਾ ਸੀ।
ਹਾਂਜੀ, ਤੇ ਮੰਮੀ ਫੇਰ ਚੁੱਪ ਕਰਕੇ ਬਹਿ ਗਏ। ਉਹ ਜਦੋਂ ਮੰਨ ਲਓ ਮੈਂ ਵੱਡਾ ਆ, ਫੇਰ ਚਲੋ ਥੋੜ੍ਹਾ ਬਚਾਅ ਆਇਆ ਨੇ।
ਡੰਗਰ ਹੁਣ ਦੁੱਧ ਦਿੰਦੇ ਤੁਹਾਡੇ?
ਹਾਂ, ਇਹੋ ਗਾਈ ਦਿੰਦੀ ਥੋੜ੍ਹਾ ਜਿਹਾ, ਮਤਲਬ ਪਹਿਲਾਂ ਦਿੰਦੀ ਸੀ, ਖਰਾਬ ਹੋ ਗਈ ਸੀ ਨਾ ਗਾਈ, ਬਿਮਾਰ ਹੋ ਗਈ ਸੀ।
ਹਾਂ, ਚਲੋ ਆਉਣੇ ਆ ਕੱਲ ਤੁਹਾਡੇ ਕੋਲ।
ਹਾਏ ਵੇਖੋ ਯਾਰ, ਕਿੰਨਾ ਕਿੰਨਾ ਦੁੱਖ ਲੁਕਿਆ ਹੈ ਵੇ, ਠੀਕ ਹੈ। ਹੋਰ ਵੇਖੋ, ਠੱਗੀ ਲਾਉਣ ਵਾਲੇ ਬਾਜ਼ ਨਹੀਂ ਆਉਂਦੇ, ਠੀਕ ਹੈ।
ਇਹ ਨਹੀਂ ਵੇਖਦੇ ਕੋਈ ਬੇਵਾ ਵੈ, ਬੇਸਹਾਰਾ ਵੈ,
ਬੇਵਾ ਹੈਗੀ ਹੈ, ਇੱਕ ਉਹਦਾ ਪੁੱਤਰ ਹੈ, ਇੱਕ ਉਹਦੀ ਧੀ ਹੈ, ਠੀਕ ਹੈ। ਯਾਰ ਤੁਸੀਂ ਇਹਨਾਂ ਨਾਲ ਵੀ ਠੱਗੀ ਲਾ ਰਹੇ ਹੋ। ਠੱਗੀ, ਅੱਛਾ, ਠੱਗੀ ਦਾ ਠੱਗੀ ਲਾਉਣ ਵਾਲੇ ਦਾ ਨਾ ਜ਼ਿੰਦਗੀ 'ਚ ਕਦੀ ਕੁਛ ਨਹੀਂ ਬਣਦਾ, ਉਹ ਸਾਰੀ ਜ਼ਿੰਦਗੀ ਐਵੇਂ ਰੁਲ ਰੁਲ ਕੇ ਮਰ ਜਾਂਦਾ ਹੈ, ਠੀਕ ਹੈ।
ਕਦੀ ਪੂਰੀ ਨਹੀਂ ਪੈਣੀ ਉਹ। ਬਿਲਕੁਲ।
ਪਰ ਗੱਲ ਕਰਨ ਦਾ ਤੂੰ ਆਪ ਤੇ ਦੱਲਿਆ ਮਰਨਾ ਹੀ ਮਰਨਾ ਹੈ, ਤੇ ਜਿਨ੍ਹਾਂ ਨੇ ਠੱਗੀ ਲਾਣੀ ਆ ਉਹਨਾਂ ਨੂੰ ਵਿਚਾਰਿਆਂ ਨੂੰ ਤੂੰ ਆਪਣਾ ਬੇਸਹਾਰਾ ਕਰਨਾ ਪਿਆ, ਠੀਕ ਹੈ।
ਅੱਗੇ ਉਹਦੇ ਸਿਰ ਤੇ ਇੱਕ ਮਤਲਬ ਉਹਦੇ ਸਿਰ ਤੇ ਸਾਈਂ ਕੋਈ ਨਹੀਂ, ਠੀਕ ਹੈ।
ਹਾਂ,
ਦੂਸਰਾ ਉਹਦੇ ਬੱਚੇ ਛੋਟੇ ਨੇ, ਉਹਨੇ ਤੈਨੂੰ ਆਪਣੀ ਜਮਾ ਪੂੰਜੀ ਵੇਚ ਕੇ ਤੇ ਤੇਰੇ ਨਾਲ ਗੱਡੀ ਪਾਈ ਹੈ ਕਿ ਚਲੋ ਉਹੀ ਸੀ ਕਿ ਉਹ ਲਵਾਂਗੇ ਤੇ ਸਾਂਝ ਖਾਤੇ 'ਚ ਚਲਾਵਾਂਗੇ, ਤੇ ਉਹਨੂੰ ਇਹ ਕਹਿੰਦਾ ਹੋਏਗਾ ਕਿ ਮੈਂ ਤੈਨੂੰ ਪੈਸੇ ਦੇ ਦਿਆ ਕਰਾਂਗਾ, ਸਮਝ ਲਓ ਰੈਂਟ ਤੇ ਤੂੰ ਮੈਨੂੰ ਦੇ ਦੇ ਤੇ ਸਾਂਝ ਕਰ, ਲੇਕਿਨ ਉਹਨੂੰ ਇਹ ਥੋੜੀ ਪਤਾ ਸੀ ਕਿ ਇਹਨੇ ਉਹਦੇ ਨਾਲ ਠੱਗੀ ਮਾਰ ਦੇਣੀ।
ਉਹ ਗੱਡੀ ਦਾ ਤੇ ਐਵੇਂ ਝਾਂਸਾ ਹੀ ਸੀਗਾ, ਪਰਲੇ ਨੇ ਆਪਣੇ ਨਾਮ ਕਰਾ ਲਈ ਨਾ। ਹਾਂ ਹਾਂ
ਮਤਲਬ ਇਹ ਵੈ ਕਿ ਲੋਕੀ ਛੱਡਦੇ ਨਹੀਂ ਕਿਸੇ ਨੂੰ, ਜਿੱਥੇ ਮੌਕਾ ਮਿਲਦਾ ਉੱਥੇ ਦਾਅ ਮਾਰਨ ਦੀ ਕਰਦੇ ਨੇ।
ਹਾਂ। ਅੱਛਾ ਵੇਖ ਲਓ, ਮੈਂ ਵੀਡੀਓ ਬਣਾਉਣ ਤੋਂ ਪਹਿਲੇ ਵੀ ਇੱਕ ਗੱਲ ਕੀਤੀ ਸੀ ਕਿ ਮਨਦੀਪ ਸਿੰਘ ਮਾਨਾ ਜੀ ਜਿਹੜੇ ਨੇ ਨਾ, ਠੀਕ ਹੈ, ਇਹ ਮਤਲਬ ਕਿਸੇ ਨੂੰ ਵੀ ਇਹ ਨਹੀਂ ਕਹਿੰਦੇ ਨੇ ਕਿ ਯਾਰ ਤੂੰ ਸਾਨੂੰ ਪੈਸੇ ਦੇ, ਨਹੀਂ। ਅਗਲੇ ਕਹਿੰਦੇ ਨੇ, ਉਹ ਕਿਸੇ ਨੇ ਕਿਹਾ ਯਾਰ ਸਾਡੀ ਸੇਵਾ ਲਵਾਓ ਕਿਤੇ, ਉਹਨੇ ਕਿਹਾ ਉਹ ਤੁਹਾਡੀ ਸੇਵਾ ਲਵਾ ਦੇ, ਠੀਕ ਹੈ। ਇਹ ਕਹਿੰਦੇ ਦੇਖੋ ਹੋਰ ਕਰਕੇ ਉਹਨਾਂ ਨੇ ਜਾ ਕੇ ਪੁੱਛਿਆ ਕਿ ਮਾਤਾ ਤੂੰ ਕੀ ਆਪਣਾ ਭੈਣੇ ਤੂੰ ਕੀ ਕਰਾਉਣਾ ਚਾਹੁੰਦੀ ਹੈ? ਉਹਨੇ ਕਿਹਾ ਜੀ ਮੈਂ ਛੱਤ। ਅੱਛਾ ਤੁਸੀਂ ਦੇਖ ਲਓ, ਉਹਨੇ ਛੱਤ ਦਾ ਕਿਹਾ, ਉਹਨੇ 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 ਕਿਹਾ ਸਿਰਫ ਲੈਂਟਰ ਪਵਾ ਦਿਓ, ਠੀਕ ਹੈ। ਲੈਂਟਰ ਦਾ ਕਿਹਾ, ਉਹਨੇ ਕਿਹਾ ਚੱਲ ਮੈਂ ਦੋ ਤਿੰਨ ਮਹੀਨੇ ਦਾ ਰਾਸ਼ਨ ਵੀ ਪਵਾ ਦਿੰਦਾ ਵਾਂ, ਅਗਰ ਮਿਸਤਰੀ ਮਜ਼ਦੂਰ ਲੱਗਣਗੇ ਤੇ ਜ਼ਾਹਿਰੀ ਗੱਲ ਉਹਦਾ ਖਾਣ ਪਕਾਉਣ ਦਾ ਵੀ ਤੇ ਕਰਨਾ ਹੀ ਹੈ ਨਾ, ਠੀਕ ਹੈ। ਉਹ ਨਾਲ ਜਿਹੜਾ ਦੇਖੋ ਦੋ ਦੋ ਏਕੜ ਪੈਲੀ, ਉਹਨਾਂ ਚੋਂ ਇੱਕ ਇੱਕ ਏਕੜ ਤੇ ਵੈਸੇ ਕੋਈ ਹੱਥ ਤੇ ਹੱਥ ਮਾਰ ਕੇ ਲੈ ਗਿਆ, ਠੀਕ ਹੈ, ਇੱਕ ਤੇ ਪੈਸੇ ਉਹਦੇ ਖਾ ਗਏ। ਹੁਣ ਇੱਕ ਏਕੜ ਉਹਨੇ ਕਿਹਾ ਇੱਕ ਏਕੜ ਦੀ ਤੈਨੂੰ ਪੂਰੀ ਪੰਜਾਈ ਵੀ ਦੇ ਦੇਣੀ।
ਅੱਛਾ ਫਿਰ ਬੀਵੀ ਵੇਲੋ ਕੱਲੀ ਤੇ ਮਾਤਾ ਵਿਚਾਰੀ ਗਈ ਹੈ ਤੇ ਉਹਦੇ ਮਗਰੋਂ ਦੀ ਮੱਝ ਤੇ ਗਾਂ ਵੀ ਖੋਲ ਲਈ।
ਹੈ ਹੈ
ਮਤਲਬ ਦੁਨੀਆ ਇੰਝ ਆ ਮਰਨ ਦੇ ਗਰਕਨ ਤੇ ਆਈ ਹੋਈ ਹੈ। ਤੇ ਅੱਛਾ ਕੁਝ ਲੋਕੀ ਐਸੇ ਨੇ ਕਿ ਵੇਲੋ ਇੰਨਾ ਕੁ ਦਾਨ ਕਰਨ ਦੇ ਨੇ, ਉਹਨਾਂ ਦਾ ਇਹ ਵਾ ਕਿ ਜਿੰਨਾ ਹੋ ਸਕੇ ਅਸੀਂ ਕਰੀਏ।
ਕਰਕਨ ਤੇ ਲੁੱਟਣ ਤੇ ਆਈ ਹੋਈ ਹੈ। ਹਾਂ
ਇੱਕ ਲੋਕੀ ਐਸੇ ਨੇ ਕਿ ਜਿਹੜਾ ਸਿਰਫ ਖੋਹ ਖਾਟੀ ਤੇ ਲੱਗੇ ਨੇ ਕਿ ਸਾਰਾ ਕੁਝ ਖੋਹ ਲਈਏ।
ਹਾਂ, ਲੁੱਟ ਖੋਹ ਤੇ ਲੱਗੇ ਨੇ,
ਰੱਬ ਜਿਹੜੇ ਦੇਣ ਦੇ ਨੇ ਨਾ, ਰੱਬ ਨੇ ਉਹਨਾਂ ਨੂੰ ਦਸ ਗੁਣਾ ਜ਼ਿਆਦਾ ਕਰਕੇ ਦੇਣਾ, ਤੇ ਜਿਹੜੇ ਖੋਹੰਦੇ ਨੇ ਨਾ, ਉਹਨਾਂ ਦੀ ਸਾਰੀ ਉਮਰ ਪੂਰੀ ਨਹੀਂ ਪੈਣੀ, ਨਾ ਸਾਰੀ ਉਮਰ ਨਹੀਂ ਪੂਰੀ ਪੈਣੀ।
ਬਿਲਕੁਲ। ਸਾਰੀ ਜ਼ਿੰਦਗੀ ਐਵੇਂ ਹੀ ਲੰਘ ਜਾਣੀ ਉਹਨਾਂ ਦੀ। ਬਾਕੀ ਬਹੁਤ ਵਧੀਆ ਕੰਮ ਹੈ ਮਨਦੀਪ ਸਿੰਘ ਮਾਨਾ ਜੀ ਦਾ ਯਾਰ, ਦਿਲ ਖੁਸ਼ ਹੁੰਦਾ ਜਦੋਂ ਮੈਂ ਸਪੈਸ਼ਲੀ ਇਹਨਾਂ ਦੀ ਵੀਡੀਓ ਵੇਖਦਾ ਨਾ, ਠੀਕ ਹੈ, ਦਿਲੋਂ ਖੁਸ਼ੀ ਹੁੰਦੀ, ਕਹਿੰਦੇ ਆ ਯਾਰ ਇੱਕ ਅੱਗੇ ਲੱਗਾ ਹੈ ਔਰ ਅਹ, ਬਾਕੀਆਂ ਤਰ੍ਹਾਂ ਮਤਲਬ ਟਰੱਕ ਦੀ ਬੱਤੀ ਮਗਰ ਨਹੀਂ ਲਾਇਆ ਹੈ, ਠੀਕ ਹੈ।
ਦਿਲੋਂ ਖੁਸ਼ੀ ਹੁੰਦੀ ਹੈ ਕਿ ਵਾਕਈ ਕਿ ਚੰਗੇ ਬੰਦੇ ਸਾਡੇ punjab ਦੇ ਵਿੱਚ ਹੈ। ਜਿਹੜਾ ਕੰਮ ਕਰਨਾ ਉਹੀ ਦੱਸਣਾ,
ਜਿਹੜਾ ਕਰਨਾ ਹੈ ਔਰ ਉਹ ਵੀ ਦਿਨ ਇੱਕ ਦੋ ਤਿੰਨ ਦਿਨਾਂ ਦੇ ਵਿੱਚ ਸ਼ੁਰੂ ਕਰਾ ਦੇਣਾ ਹੈ, ਠੀਕ ਹੈ।
ਸ਼ੁਰੂ ਕਰਾ ਦੇਣਾ। ਹਾਂ,
ਉਹ ਕੀ ਕਹਿੰਦੇ ਸੀ, ਕਹਿੰਦੇ ਅੱਜ ਨਹੀਂ ਕੱਲ ਤੋਂ।
ਅੱਜ ਤੇ ਕਹਿੰਦੇ ਤੈਨੂੰ ਲੱਗੇਗਾ ਕਿ ਪਤਾ ਨਹੀਂ ਅਸੀਂ ਮੁਕਰਨਾ ਚਾਹੀਏ, ਤੇ ਕੱਲ ਤੋਂ ਜਦੋਂ ਤੇਰਾ ਕੰਮ ਸ਼ੁਰੂ ਹੋਏਗਾ ਤੇ ਰੱਬ ਅੱਗੇ ਅਰਦਾਸ ਕਰ ਫਿਰ ਰੋਈ।
ਹਾਂ ਹੈ ਫਿਰ ਰੋਈ ਨਾ। ਅੱਛਾ ਫਿਰ ਵੱਡੀ ਗੱਲ ਕਿਆ ਸੀ, ਉਹਨੇ ਕਿਹਾ ਭੈਣੇ ਰੋਈ ਨਾ, ਠੀਕ ਹੈ। ਹਾਏ ਹਾਏ ਯਾਰ, ਇਹੋ ਜਿਹੇ ਬੰਦਿਆਂ ਦਾ ਸਾਥ ਦਿਓ ਜਿਹੜੇ ਬੰਦਿਆਂ ਨੇ ਜਿਹੜੇ ਬੰ...
ਉਹ ਕਹਿੰਦੇ ਨੇ ਨਾ ਕਿ ਸਿਰ ਦੇ ਉੱਤੇ ਸ- ਹਾਂ ਬੋਲੋ, ਤੁਸੀਂ ਬੋਲੋ।
ਹਾਂ ਤੂੰ ਕਰ ਲੈ ਗੱਲ। ਮੈਂ ਹੀ ਕਹਿ ਰਿਹਾ ਕਿ ਜਿਹੜੇ ਬੰਦਿਆਂ ਨੇ ਮਤਲਬ ਕਿ ਦੇਖੋ ਦਾਨ ਦੇ ਦਾਨ ਕਰਨਾ ਨਾ, ਇਹ ਬੇਸਿਕਲੀ ਹੈਗਾ ਯਾਰ ਰੱਬ ਦੀ ਰਾਹ ਤੇ ਲਾਣਾ, ਕਿਉਂਕਿ ਰੱਬ ਦੇ ਬੰਦੇ ਇਸ ਟਾਈਮ ਜਿਹੜੇ ਨੇ ਨਾ ਉਹ ਲਾਚਾਰ ਬੇਬਸ ਹੋਏ ਖਲੋਤੇ ਨੇ, ਠੀਕ ਹੈ।
ਬਿਲਕੁਲ,
ਜਿਹੜੇ ਬੰਦੇ ਨੇ ਸੇਵਾ ਕਰਨੀ ਹੈ ਨਾ, ਉਹ ਮਤਲਬ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਯਾਰ ਠੀਕ ਹੈ ਹੋਰ ਫਾਊਂਡੇਸ਼ਨਾਂ ਵੀ ਹੋਣਗੀਆਂ ਉਹਨੂੰ ਵੀ ਕਰ ਲਓ, ਪਰ ਜਿਹਦਾ ਤੁਹਾਨੂੰ ਲੱਗੇ ਨਾ ਕਿ ਨਹੀਂ ਯਾਰ ਵਧੀਆ ਕੰਮ ਕਰਨ ਦੇ। ਹੁਣ ਮਨਦੀਪ ਸਿੰਘ ਮਾਨਾ ਜੀ ਸਾਡੇ ਅਹ ਸਾਡੇ ਹਿਸਾਬ ਨਾਲ ਬਹੁਤ ਵਧੀਆ ਗੱਲ ਕਰ, ਬਹੁਤ ਵਧੀਆ ਕਰਨ ਦੇ ਨੇ, ਠੀਕ ਹੈ।
ਬਹੁਤ ਵਧੀਆ ਕਰਨ ਦੇ, ਫਿਰ ਆਪ ਪਹੁੰਚਦੇ ਨੇ,
ਫਿਰ ਆਪ ਜਾਂਦੇ ਨੇ, ਆਪ ਵੀ ਆਪਣੀ ਗੱਡੀਆਂ ਤੇਲ ਸਾੜਦੇ ਨਾਲ ਜਾਂਦੇ ਨੇ। ਫਿਰ ਜਿਹੜੇ ਬੰਦੇ ਨੇ ਸੇਵਾ ਮਤਲਬ ਕਿ ਆਪਣਾ ਲਾਣੀ ਹੋਵੇ ਕਿ ਮੈਂ ਸੇਵਾ ਕਰਨੀ ਹੈ, ਠੀਕ, ਉਹਨੂੰ ਫਿਰ ਸਿੱਧਾ ਜਾ ਕੇ ਘਰ ਪਰਲੇ ਦੇ ਲੈ ਕੇ ਜਾਂਦੇ ਨੇ, ਠੀਕ ਹੈ।
ਨਾਲ ਮਿਲਾਉਂਦੇ ਨੇ,
ਔਰ ਇਹ ਵਧੀਆ ਕੰਮ ਹੈ। ਮੈਂ ਕਹਿੰਦਾ ਯਾਰ ਇਹਨਾਂ ਦੀ ਜਿੰਨੀ ਸਪੋਰਟ ਹੋ ਸਕੇ ਉਨੀ ਸਪੋਰਟ ਕਰੋ, ਠੀਕ ਹੈ, ਕਿਉਂਕਿ ਇਹ ਬੰਦਾ ਤੁਹਾਡੇ ਕੋਲ ਪੈਸੇ ਦੀ ਡਿਮਾਂਡ ਨਹੀਂ ਕਰਨ ਦਿਆ।
ਉਨੀ ਜ਼ਿਆਦਾ ਕਰੋ।
ਇਹ ਤੁਹਾਨੂੰ ਕਹਿੰਦਾ ਯਾਰ ਆਹ ਆਹ ਚੀਜ਼ਾਂ ਦੀ ਡਿਮਾਂਡ ਹੈ, ਇਹ ਚੀਜ਼ਾਂ ਤੁਸੀਂ ਲੈ ਆਓ ਤੇ ਆਪਾਂ ਜਾ ਕੇ ਫਲਾਣੇ ਬੰਦੇ ਨੂੰ ਦੇਣੀਆਂ ਨੇ।
ਹਾਂਜੀ।
ਠੀਕ ਹੈ, ਕਿ ਤੁਹਾਨੂੰ ਜਾ ਕੇ ਵਿਖਾਉਂਦਾ ਵੀ ਪਿਆ ਕਿ ਯਾਰ ਉਹਨਾਂ ਦੇ ਘਰ ਦੇ ਹਾਲਾਤ ਵੇਖੋ, ਠੀਕ ਹੈ ਜੀ, ਉਹਨਾਂ ਦਾ ਰਹਿਣ ਸਹਿਣ ਵੇਖੋ, ਇੱਥੇ ਸੇਵਾ ਲਾਓ।
ਬਿਲਕੁਲ।
ਠੀਕ ਹੈ, ਬਾਕੀ ਤੁਹਾਡੇ ਕੀ ਵਿਚਾਰ ਨੇ ਕਮੈਂਟਸ ਕਰਕੇ ਜ਼ਰੂਰ ਦੱਸਿਓ।
ਬਿਲਕੁਲ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।